ਇਹਦੀ ਘਰ ਵਾਲੀ ਕੋਲੇ ਜਵਾਕ ਹੋ ਗਿਆ।
ਜਵਾਕ ਹੋ ਗਿਆ।
ਉਹ ਜਵਾਕ ਹੋ ਗਿਆ।
ਜਵਾਕ ਹੋ ਗਿਆ।
ਨਰਸ ਕਹਿੰਦੀ, "ਵਧਾਈਆਂ ਜੀ, ਤੁਹਾਡੇ ਕੋਲ ਬੱਚਾ ਹੋਇਆ।"
ਵਧਾਈਆਂ ਜੀ, ਬੱਚਾ ਹੋ ਗਿਆ।
ਉਹ ਬੱਚਾ ਹੋਇਆ।
ਬੱਚਾ ਹੋਇਆ।
ਬੱਚੇ ਨੇ ਸੂਸੂ ਕਰਤੀ।
ਸੂਸੂ ਕਰਤੀ।
ਉਹ ਬੱਚੇ ਨੇ ਸੂਸੂ ਕਰਤੀ।
ਸੂਸੂ ਕਰਤੀ।
ਅੱਗੋਂ ਇਹ ਬੜਾਸ ਮਾਰ ਕੇ ਪਤਾ ਕੀ ਆਂਹਦਾ?
ਕੀ ਆਂਹਦਾ?
ਪਤਾ ਕੀ ਆਂਹਦਾ?
ਕੀ ਆਂਹਦਾ?
ਕਹਿੰਦਾ, "ਨਰਸ ਜੀ, ਪੀਸ ਬਦਲ ਕੇ ਦਿਓ, ਬੱਚਾ ਲੀਕ ਲੱਗਦਾ।" ਉਹ ਬੜੀਆਂ ਚਵਲਾਂ।
ਕਹਿੰਦੀ ਇੱਕ ਮੈਂ ਕਾਲਜ ਜਾਂਦੀ ਸੋਹਣੀ ਜਿਹੀ ਕੁੜੀ ਛੇੜ।
ਹਲਾ ਕੁੜੀ ਛੇੜਤੀ।
ਹਾਂ ਪੰਡਾ, ਕੁੜੀ ਛੇੜਤੀ।
ਹਲਾ ਫੇਰ?
ਮੈਂ ਕਿਹਾ, "ਸੋਹਣਿਓ, ਕਿਹੜੇ ਕਾਲਜ ਚ ਪੜ੍ਹਦੇ ਹੋ?"
ਓ ਸੋਹਣਿਓ, ਕਿਹੜੇ ਕਾਲਜ ਚ ਪੜ੍ਹਦੇ ਹੋ?
ਪੰਡਾ ਨੇ ਮੇਰੇ ਖਿੱਚ ਕੇ ਚਪੇੜ ਮਾਰੀ, ਕਹਿੰਦੀ, "ਜਿੱਥੇ ਤੇਰੀ ਭੈਣ ਪੜ੍ਹਦੀ ਆ।"
ਉਹ ਤੈਨੂੰ ਆਉਣਾ ਹੀ ਨਹੀਂ ਹੋਣਾ।
ਨਹੀਂ ਪੰਡਾ, ਮੇਰਾ ਵੀ ਨਸ਼ਾ ਪੱਤਾ ਖਾਧਾ ਹੋਇਆ ਸੀ।
ਹਲਾ ਫੇਰ?
ਮੈਂ ਕੁੜੀ ਨੂੰ ਜਵਾਬ ਦੇ ਦਿੱਤਾ।
ਉਹ ਕੀ ਕਹਿਤਾ?
ਮੈਂ ਕੁੜੀ ਨੂੰ ਕਹਿਤਾ।
ਉਹ ਕੀ ਕਹਿਤਾ?
ਮੈਂ ਕਿਹਾ, "ਨਣਦ ਭਰਜਾਈਆਂ ਇਕੱਠੀਆਂ ਪੜ੍ਹਦੀਆਂ ਹੋ।" ਜਵਾਬ ਤਾਂ ਦੇ।
ਤੁਰੇ ਆਉਂਦੇ ਨੇ, ਮੁਖੀ ਉੱਤੇ ਰੱਖ ਕੇ ਨਕਾਬ ਤੁਰੇ ਆਉਂਦੇ ਨੇ। ਦੂਰੋਂ ਪਤਾ ਲੱਗਦਾ ਏ ਭੰਡ ਤੁਰੇ ਆਉਂਦੇ ਨੇ, ਦੂਰੋਂ ਪਤਾ ਲੱਗਦਾ ਮਰਾਸੀ ਤੁਰੇ ਆਉਂਦੇ ਨੇ। ਅੱਖਾਂ ਵਿੱਚੋਂ ਡੋਲਦੇ ਸ਼ਬਾਬ ਤੁਰੇ ਆਉਂਦੇ ਨੇ, ਅੱਖਾਂ ਵਿੱਚੋਂ ਡੋਲਦੇ ਸ਼ਬਾਬ ਤੁਰੇ ਆਉਂਦੇ ਨੇ। ਦੂਰੋਂ ਪਤਾ ਲੱਗਦਾ ਏ ਭੰਡ ਤੁਰੇ ਆਉਂਦੇ ਨੇ, ਦੂਰੋਂ ਪਤਾ ਲੱਗਦਾ ਮਰਾਸੀ ਤੁਰੇ ਆਉਂਦੇ ਨੇ।
ਓ ਬੱਲੇ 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 ਪੰਡਾ, ਦੇਖ ਕਿੰਨੀਆਂ ਸੋਹਣੀਆਂ ਸੂਰਤਾਂ ਤੇ ਜਜਮਾਨ ਲੋਕ ਬੈਠੇ ਨੇ।
ਜਜਮਾਨ ਲੋਕ ਬੈਠੇ ਨੇ।
ਆਹੋ ਪੰਡਾ, ਜਨਤਾ ਦੀ ਕਚਹਿਰੀ 'ਚ ਹਾਜ਼ਰੀ ਲਾਈ।
ਓ ਜਨਤਾ ਨੂੰ ਕੋਈ ਚੱਜ ਦੀ ਗੱਲ ਸੁਣਾਈਏ।
ਸੁਣਾ ਦੇ ਫਿਰ।
ਪੰਡਾ, ਮੈਂ ਸੁਣਿਆ ਤੇਰੀ ਬੇਬੇ ਦਾ ਰੰਗ ਬੜਾ ਗੋਰਾ ਈ।
ਬੜੀ ਗੋਰੀ ਆ।
ਓ ਤੇਰੇ ਬਾਪੂ ਦਾ ਰੰਗ ਵੀ ਬੜਾ ਗੋਰਾ ਈ।
ਓਏ ਤੂੰ ਵੀ ਤਾਂ ਚੱਲ।
ਓ ਲਾਲਚੀਆ, ਤੈਨੂੰ ਕੀ ਭੱਠੀ 'ਚ ਸੁੱਟਤਾ ਸੀ? ਕਾਲਾ ਕਾਲਾ ਪਿਆ। ਉਹ ਕਾਲਜ ਦੀਆਂ ਕੁੜੀਆਂ ਡਰਾਉਂਦਾ।
ਬਸ ਵੀ ਕਰਿਆ ਕਰ, ਲੈ ਵੀ ਜਜਮਾਨੇ ਕਰੇ ਤੇ ਬਾਪੂ ਦੀ ਸੁਣ ਲਓ।
ਸੁਣਾ ਦੇ ਓਏ।
ਇਹਦਾ ਬਾਪੂ ਮਰ ਗਿਆ।
ਇਹਦਾ ਬਾਪੂ।
ਇਹਦਾ ਅੱਬੂ ਮਰ ਗਿਆ।
ਮੇਰਾ ਮਰ ਗਿਆ ਅੱਬੂ।
ਮੇਰੀ ਮਾਂ ਬੈਣ ਪਾਈ ਜਾਵੇ, ਹਾਏ ਹਾਏ ਵੇ ਹਨੇਰਾ ਕਰ ਗਿਆ।
ਹਾਏ ਹਾਏ ਵੇ ਹਨੇਰਾ ਕਰ ਗਿਆ।
ਹਾਏ ਹਾਏ ਵੇ ਹਨੇਰਾ ਕਰ ਗਿਆ।
ਹਾਏ ਵੇ ਹਨੇਰਾ ਕਰ ਗਿਆ।
ਐਨੇ ਚਵਲਾਂ ਕਰਦੀ ਬੇਬੇ ਨੂੰ ਪਤਾ ਕੀ ਆਂਹਦਾ?
ਕੀ ਆਂਹਦਾ?
ਪਤਾ ਕੀ ਆਂਹਦਾ?
ਕੀ ਆਂਹਦਾ?
ਆਂਹਦਾ, ਤੂੰ ਮੀਟਰ ਪਟਾ ਗਈ। ਹੁਣ ਤਾਂ 600 ਯੂਨਿਟ ਮਾਫ਼ ਕਰ ਰੱਖੀ ਆ ਸਰਕਾਰ ਨੇ। ਉਹ ਬੜੀਆਂ ਚਵਲਾਂ ਮਾਰ।
ਰਹਿਣ ਦਿਆ ਕਰ।
ਹਾਂ ਪੰਡਾ।
ਲੈ ਜਜਮਾਨੋ, ਇਹਦੇ ਬਾਪੂ ਦੀ ਸੁਣ ਲਓ।
ਸੁਣਾ ਦੇ।
ਕਿਹੜੇ ਦਾ ਬਾਪੂ ਸਿਰ ਤੇ ਲਿਫਾਫਾ ਲੈ ਕੇ ਨਹਾਈ ਜਾਵੇ।
ਉਹ ਮੇਰਾ ਬਾਪੂ ਨਹਾਈ ਜਾਵੇ।
ਮੈਂ ਕਹਿੰਦਾ, ਸਿਰ ਤੇ ਲਿਫਾਫਾ ਕਿਉਂ ਲਿਆ?
ਤੈਂ ਕੀ ਆਂਹਦਾ?
ਕਹਿੰਦਾ, ਕਿਤੇ ਮੇਰੀ ਅਕਲ 'ਚ ਪਾਣੀ ਨਾ ਪਈ। ਮੈਂ ਕਿਹਾ, ਤੇਰੇ ਕੋਲ ਅਕਲ ਹੈ ਹੀ ਕਿੱਥੇ? ਬੇਅਕਲ ਤਾਂ ਹੈ ਤੂੰ।
ਲੈ ਪੰਡਾ, ਕੇਰਾਂ ਮੁੰਡੇ ਦੀ ਸੁਣ ਲੈ।
ਉਹ ਸੁਣਾ ਦੇ ਓਏ।
ਇਹਦਾ ਹੋ ਗਿਆ ਬ੍ਰੇਕਅਪ।
ਉਹ ਬ੍ਰੇਕਅਪ ਹੋ ਗਿਆ।
ਇਹਦਾ ਹੋ ਗਿਆ ਬ੍ਰੇਕਅਪ।
ਉਹ ਬ੍ਰੇਕਅਪ।
ਨਹਿਰ ਦੇ ਕਿਨਾਰੇ ਬੈਠਾ, ਨਹਿਰ 'ਚ ਰੋੜੇ ਮਾਰੀ ਜਾਵੇ।
ਉਹ ਰੋੜੇ ਮਾਰੀ ਜਾਵੇ।
ਰੋੜੇ ਮਾਰੀ ਜਾਵੇ।
ਉਹ ਰੋੜੇ ਮਾਰੀ ਜਾਵੇ।
ਤੂੰ ਬਾਹਰ ਨਿਕਲ ਕੇ ਪਤਾ ਕੀ ਆਂਹਦਾ?
ਕੀ ਆਂਹਦਾ?
ਪਤਾ ਕੀ ਆਂਹਦਾ?
ਕੀ ਆਂਹਦਾ?
ਕਹਿੰਦਾ, "ਕੰਜਰ ਦਿਆ।"
ਕੰਜਰ ਦਿਆ।
ਦਿਲ ਦੀ ਚੱਕਰ 'ਚ ਕਹਿੰਦਾ ਮੇਰੇ ਇਹਦਾ ਸਿਰ ਪਾਤਾ। ਕਹਿੰਦਾ, 18 ਟਾਂਕੇ ਲਾਉਣੇ ਪੈਣਗੇ। ਕਹਿੰਦਾ, ਚੱਕ ਕੇ ਪੀਜੀਆਈ ਲੈ ਜਾ। ਐਂਬੂਲੈਂਸ ਬੁਲਾ ਲਾ।
ਉਹ ਬਸ ਵੀ ਕਰਿਆ ਕਰ।
ਹਾਂ ਪੰਡਾ।
ਉਹ ਲੈ ਵੀ ਜਜਮਾਨੋ, ਇੱਕ ਇਹਦੀ ਇੱਕ ਹੋਰ ਸੁਣ ਲਓ।
ਸੁਣਾ ਦੇ।
ਇਹ ਮਰਾਸੀ ਮਹੀਨਾ ਮਹੀਨਾ ਨਹਾਉਂਦਾ ਹੀ ਨਹੀਂ।
ਓਏ, ਇਹ ਤਾਂ ਭੈਣ ਜੀ ਸਾਡਾ ਖਾਨਦਾਨੀ ਕੰਮ ਹੈ।
ਇਹ ਡਿੱਗ ਗਿਆ ਗਟਰ 'ਚ।
ਮੈਂ ਕਿਹਾ ਹੱਥ ਫੜਾ।
ਹੱਥ ਫੜਾ।
ਇਹ ਕਹਿੰਦਾ ਸਾਬਣ ਫੜਾ, ਮੈਂ ਨਹਾਉਣ ਦਾ ਕੰਮ ਨਿਬੇੜਿਆ। ਪਤੰਦਰ ਉਸੇ ਚ ਨਹਾ ਆਇਆ। ਉਹ ਜਜਮਾਨੋ, ਇਹ ਅੱਜ ਵੀ ਨਹੀਂ ਨਹਾ ਕੇ ਆਇਆ।
ਕੁੜੀਆਂ ਬੈਠੀਆਂ ਨੇ।
ਉਹ ਭੰਡਾ, ਮੈਂ ਸੁਣਿਆ ਤੇਰੀ ਬਾਜ਼ਾਰ ਚ ਕੁੱਟ ਪੈਣ ਡਈ ਸੀ।
ਬੜਾ ਕੁੱਟਿਆ।
ਕਿਹੜੀ ਗੱਲੋਂ?
ਭੰਡਾ, ਕੱਲ੍ਹ ਇੱਕ ਮੈਂ ਕਾਲਜ ਜਾਂਦੀ ਸੋਹਣੀ ਜਿਹੀ ਕੁੜੀ ਛੇੜ।
ਹਲਾ ਕੁੜੀ ਛੇੜਤੀ?
ਹਾਂ ਭੰਡਾ, ਕੁੜੀ ਛੇੜਤੀ।
ਹਲਾ ਫੇਰ?
ਮੈਂ ਕਿਹਾ ਸੋਹਣਿਓ, ਕਿਹੜੇ ਕਾਲਜ ਚ ਪੜ੍ਹਦੇ ਹੋ?
ਉਹ ਸੋਹਣਿਓ, ਕਿਹੜੇ ਕਾਲਜ ਚ ਪੜ੍ਹਦੇ ਹੋ?
ਭੰਡਾ, ਉਹਨੇ ਮੇਰੇ ਖਿੱਚ ਕੇ ਚਪੇੜ ਮਾਰੀ, ਕਹਿੰਦੀ ਜਿੱਥੇ ਤੇਰੀ ਭੈਣ ਪੜ੍ਹਦੀ ਆ।
ਉਹ ਤੈਨੂੰ ਆਉਣਾ ਹੀ ਨਹੀਂ ਹੋਣਾ।
ਨਹੀਂ ਭੰਡਾ, ਮੇਰਾ ਵੀ ਨਸ਼ਾ ਪੱਤਾ ਖਾਧਾ ਹੋਇਆ ਸੀ।
ਹਲਾ ਫੇਰ?
ਮੈਂ ਕੁੜੀ ਨੂੰ ਜਵਾਬ ਦੇ ਦਿੱਤਾ।
ਉਹ ਕੀ ਕਹਿਤਾ?
ਮੈਂ ਕੁੜੀ ਨੂੰ ਕਹਿਤਾ।
ਉਹ ਕੀ ਕਹਿਤਾ?
ਮੈਂ ਕਿਹਾ ਨਣਦ ਭਰਜਾਈਆਂ ਇਕੱਠੀਆਂ ਪੜ੍ਹਦੀਆਂ। ਇਕੱਠੀਆਂ ਬਾਹਰ ਤੋਂ ਆ ਜਾਏਗਾ। ਕਿਤਾਬਾਂ ਦਾ ਖਰਚਾ ਘੱਟ ਜੂ। ਕੀ ਗੱਲ ਕਰਨ ਲੱਗਣਾ ਲੱਗਣਾ ਤੁਰਦਾ ਹੀ ਕੀ ਹੋਇਆ ਸੀ?
ਉਹ ਮੈਂ ਵੀ ਪੁਲਿਸ ਦੇ ਚੱਕੇ ਚੜ੍ਹ ਗਿਆ ਸੀ।
ਮੇਰੇ ਸਾਲੇ ਨੇ ਕੰਮ ਹੀ ਏਦਾਂ ਦਾ ਕੀਤਾ ਹੋਣਾ।
ਉਹ ਕਾਹਨੂੰ ਯਾਰ, ਪਹਿਲਾਂ ਤਾਂ ਮੈਨੂੰ ਚੱਕ ਚੱਕ ਕੇ ਕੁੱਟੀ ਗਏ, ਫਿਰ ਮੇਰੇ ਤੋਂ ਚਵਲ ਵੱਜ ਥਾਣੇਦਾਰ ਮੈਨੂੰ ਕੁੱਟੀ ਜਾਂਦਾ, ਸਿਪਾਹੀ ਨੂੰ ਕਹਿੰਦਾ ਇੱਥੇ ਦਾਰੂ ਦਾ ਕੇਸ ਪਾ ਦਿਓ।
ਓਏ ਆਪਣੇ ਚਵਲ ਹੀ ਮਾਰਦੇ ਆ। ਦਾਰੂ ਦਾ ਕੇਸ ਪਾ ਦੋ।
ਭੁੱਕੀ ਦਾ ਪਾ ਦਿਓ।
ਭੁੱਕੀ ਦਾ ਕੇਸ ਪਾ ਦੋ।
ਕਹਿੰਦਾ ਗੱਲ ਮੁਕਾਓ, ਸਾਰੇ ਕੇਸ ਇਸੇ 'ਚ ਪਾ ਦਿਓ।
ਉਹ ਸਾਰੀਆਂ ਧਾਰਾਂ ਇਸੇ ਤੇ ਲਾ ਸਿੱਟੀਆਂ।
ਕੋਲੇ ਖੜੇ ਹੀ ਥਾਣੇਦਾਰ ਨੂੰ ਫੋਨ ਆ ਗਿਆ।
ਫੋਨ ਆ ਗਿਆ।
ਕਹਿੰਦੇ ਉਹਨਾਂ ਦੀ ਘਰ ਵਾਲੀ ਕੋਲੇ ਜਵਾਕ ਹੋਇਆ।
ਇਹ ਤਾਂ ਵਧਾਈ ਦੀ ਗੱਲ ਹੈ।
ਉਹ ਕਾਹਦੀ ਵਧਾਈ? ਮੈਂ ਕਿਹਾ ਮਹਾਰਾਜ, ਆਹ ਵੀ ਕੇਸ ਮੇਰੇ ਤੇ ਪਾ ਦਿਓ। ਉਹ ਗਲਤੀ ਹੋ ਗਈ ਹੋਣੀ, ਫੀਲਿੰਗ ਲੈ ਗਿਆ ਸੀ।
ਤੂੰ ਫੀਲਿੰਗਾਂ ਚੱਕਦਾ ਨਹੀਂ ਭੰਡਾ, ਤੇਰੇ ਕੋਲ ਲਾਲ ਜਿਹੇ ਝੱਗੇ ਵਾਲਾ ਬੈਠਾ, ਉਹਦੀ ਸੁਣ ਲੈ।
ਉਹ ਸੁਣਾ ਦੇ, ਉਹਦੀ ਸੁਣਾ ਦੇ।
ਉਹਦੀ ਪਿੰਡ 'ਚ ਲੜਾਈ ਹੋ ਗਈ।
ਉਹ ਲੜਾਈ ਹੋ ਗਈ ਉਹਦੀ।
ਓਏ ਉਹਦੀ ਪਿੰਡ 'ਚ ਲੜਾਈ ਹੋ ਗਈ।
ਉਹ ਲੜਾਈ ਹੋ ਗਈ।
ਉਹਦੀ ਬੇਬੇ ਆਂਹਦੀ, ਕਹਿੰਦੀ ਪੁੱਤ ਲਾਲ ਰੰਗ ਦਾ ਝੱਗਾ ਪਾ ਜਾ, ਕਈ ਵਾਰ ਖੂਨ ਖਾਨ ਨਿਕਲ।
ਉਹ ਖੂਨ ਖਾਨ ਨਿਕਲ ਜਾਂਦਾ ਹੈ।
ਉਹਨੇ ਚੱਕਿਆ ਟੰਬਾ, ਬਾਹਰ ਨੂੰ ਭੱਜਿਆ ਜਾਵੇ।
ਭੱਜਿਆ ਜਾਵੇ।
ਬਾਹਰ ਨੂੰ ਭੱਜਿਆ ਜਾਵੇ।
ਭੱਜਿਆ ਜਾਵੇ।
ਉਹਦਾ ਪਾਪਾ ਖੜਾ ਸੀ, ਪਤਾ ਨੂੰ ਕੀ ਆਂਹਦਾ?
ਕੀ ਆਂਹਦਾ?
ਪਤਾ ਕੀ ਆਂਹਦਾ?
ਕੀ ਆਂਹਦਾ?
ਕਹਿੰਦਾ ਕਾਕਾ ਜੀ।
ਕਾਕਾ ਜੀ।
ਖੱਟੇ ਰੰਗ ਦਾ ਕੱਛਾ ਪਾ ਜਾਓ, ਕਹਿੰਦਾ ਕਈ ਵਾਰ ਵਿੱਚੀ ਨਿਕਲ ਜਾਂਦੀ ਆ। ਬਿੱਲੀ ਦੀ ਪੂੰਛ ਵਰਗੀ ਧਾਰ ਵੱਜਦੀ। ਉਹ ਮੋਟਾ ਮੋਟਾ।
ਉਹ ਰਹਿਣ ਦਿਆ ਕਰ।
ਹਾਂ ਭੰਡਾ।
ਲੈ ਜਜਮਾਨੋ, ਇਹਦੀ ਇੱਕ ਹੋਰ ਸੁਣ ਲਓ। ਇਹਦੀ ਘਰ ਵਾਲੀ ਕੋਲੇ ਜਵਾਕ ਹੋ ਗਿਆ।
ਜਵਾਕ ਹੋ ਗਿਆ।
ਉਹ ਜਵਾਕ ਹੋ ਗਿਆ।
ਜਵਾਕ ਹੋ ਗਿਆ।
ਨਰਸ ਕਹਿੰਦੀ ਵਧਾਈਆਂ ਜੀ, ਤੁਹਾਡੇ ਕੋਲ ਬੱਚਾ ਹੋਇਆ।
ਉਹ ਵਧਾਈਆਂ ਜੀ, ਬੱਚਾ ਹੋ ਗਿਆ।
ਉਹ ਬੱਚਾ ਹੋਇਆ।
ਬੱਚਾ ਹੋਇਆ।
ਬੱਚੇ ਨੇ ਸੂਸੂ ਕਰਤੀ।
ਸੂਸੂ ਕਰਤੀ।
ਉਹ ਬੱਚੇ ਨੇ ਸੂਸੂ ਕਰਤੀ।
ਸੂਸੂ ਕਰਤੀ।
ਅੱਗੋਂ ਇਹ ਬੜਾਸ ਮਾਰ ਕੇ ਪਤਾ ਕੀ ਆਂਹਦਾ?
ਕੀ ਆਂਹਦਾ?
ਪਤਾ ਕੀ ਆਂਹਦਾ?
ਕੀ ਆਂਹਦਾ?
ਕਹਿੰਦਾ ਨਰਸ ਜੀ, ਪੀਸ ਬਦਲ ਕੇ ਦਿਓ, ਬੱਚਾ ਲੀਕ ਲੱਗਦਾ। ਉਹ ਬੜੀਆਂ ਚਵਲਾਂ ਮਾਰਦਾ। ਓਏ ਆਪਣੇ ਕੋਲ ਹੈ ਨਹੀਂ। ਕਹਿੰਦਾ ਡੱਬੇ ਬੰਦ ਚਾਹੀਦਾ।
ਬਸ ਕਰ ਭੰਡਾ, ਭੰਡਾ, ਆਪਣੇ ਪੰਜਾਬ ਤੇ ਅਮਰੀਕਾ 'ਚ ਬੜਾ ਫਰਕ।
ਉਹ ਕੀ ਫਰਕ ਹੈ?
ਜਦੋਂ ਬਾਹਰਲੇ ਮੁਲਕਾਂ 'ਚ ਠੰਡ ਪੈਂਦੀ ਤਾਂ ਉੱਧਰ ਲੋਕਾਂ ਦਾ ਰੰਗ ਗੋਰਾ।
ਆਪਣੇ ਵਾਲਿਆਂ ਦੇ?
ਆਪਣੇ ਦਾ ਖੁਸ਼ਕੀ ਨਿਕਲ ਆਉਂਦੀ ਆ। ਆ ਮੇਰੇ ਵੱਲ ਵੇਖ ਲੈ, ਉਹ ਬੜਾ ਬਲੈਕ ਰੰਗ ਆ।
ਉਹ ਤੇਰਾ ਤਾਂ ਬੇਟਾ ਹੀ ਫਰਕ ਹੈ।
ਹਾਂ ਭੰਡਾ।
ਲੈ ਵੀ ਜਜਮਾਨੇ, ਇਹਦੀ ਇੱਕ ਹੋਰ ਸੁਣ ਲਓ।
ਸੁਣਾ ਦੇ।
ਇਹਦਾ ਹੋਇਆ ਨਵਾਂ ਨਵਾਂ ਵਿਆਹ।
ਉਹ ਮੇਰਾ ਨਵਾਂ ਨਵਾਂ ਵਿਆਹ ਹੋ ਗਿਆ।
ਓਏ ਆਈ ਪਹਿਲੀ ਰਾਤ, ਸ਼ਗਨਾਂ ਵਾਲੀ ਰਾਤ।
ਸ਼ਗਨਾਂ ਵਾਲੀ ਰਾਤ।
ਓਏ ਆਪਦੀ ਘਰ ਵਾਲੀ ਨੂੰ ਕਹਿੰਦਾ, ਜਾਨੂ ਕੁੰਡੀ ਲਾ ਦੇ।
ਕੁੰਡੀ ਲਾ ਦੇ।
ਓਏ ਲਾਈਟ ਬੁਝਾ ਦੇ।
ਲਾਈਟ ਬੁਝਾ ਦੇ।
ਕਹਿੰਦਾ ਨੇੜੇ ਜੇ ਹੋ ਜਾ।
ਨੇੜੇ ਜੇ ਹੋ ਜਾ।
ਕਹਿੰਦਾ ਵੇਖ ਮੇਰੀ ਘੜੀ ਚ ਲਾਈਟਾਂ ਜਗਦੀਆਂ। ਉਹ ਸਾਰੀ ਰਾਤ ਲਾਈਟਾਂ ਹੀ ਦਿਖਾਈ ਗਿਆ। ਕਹਿੰਦਾ ਫਿਰ ਦੁਕਾਨ ਤੋਂ ਮੰਗਾਈ ਐ।
ਲੈ ਵੀ ਜਜਮਾਨ, ਕਿਰਾਏ ਦੀ ਸੁਣ ਲੈ।
ਸੁਣਾ ਦੇ ਓਏ।
ਇਹਦਾ ਵੀ ਨਵਾਂ ਨਵਾਂ ਵਿਆਹ ਹੋ ਗਿਆ।
ਇਹਦਾ ਵਿਆਹ ਹੋ ਗਿਆ।
ਇਹ ਤੇ ਇਹਦੀ ਘਰ ਵਾਲੀ ਨੂੰ ਖੁੱਡੇ ਜਿਹੇ ਚ ਬੰਦ ਕਰਤਾ।
ਉਹ ਬੰਦ ਕਰਤਾ।
ਇਹਦੀ ਘਰ ਵਾਲੀ ਕਹਿੰਦੀ, ਜਾਨੂ ਕੁਛ ਐਸਾ ਕਰੋ ਕਿ ਮੈਂ ਤੜਫ ਜਾਵਾਂ।
ਜਾਨੂ ਕੁਝ ਐਸਾ ਕਰੋ ਕਿ ਮੈਂ ਤੜਪ ਜਾਵਾਂ।
ਜਾਨੂ ਕੁਛ ਐਸਾ ਕਰੋ ਕਿ ਮੈਂ ਤੜਫ ਜਾਵਾਂ।
ਜਾਨੂ ਕੁਝ ਐਸਾ ਕਰੋ ਕਿ ਮੈਂ ਤੜਪ ਜਾਵਾਂ।
ਮਰਾਸੀ ਜਾਤ ਨੇ ਗਿੱਟੇ ਤੇ ਬੀੜੀ ਲਾਤੀ।
ਸਾਰੀ ਰਾਤ ਹੀ ਤੜਫੀ ਗਈ। ਕਹਿੰਦੀ ਮਾਈਆ ਕੋਲਗੇਟ ਹੀ ਲਾ ਦੇ।
ਰਹਿਣ ਦਿਆ ਕਰ।
ਭੰਡਾ, ਚਵਲਾ ਚੁਵਲਾ ਬਹੁਤ ਹੋ ਗਿਆ ਵਿੱਚ ਜ਼ਮਾਨਾ ਨੂੰ ਜਾਂਦੀ ਵਾਰੀ ਸ਼ਾਇਰੀ ਕੋਈ ਗਜ਼ਲ ਕੋਈ ਨਜ਼ਮ ਸੁਣਾ ਦਈਏ।
ਓਏ, ਇਹਨਾਂ ਨੂੰ ਬੱਸ ਵਾਲੀ ਗੱਲ ਤਾਂ ਸੁਣਾ ਦੇ।
ਬੱਸ ਵਾਲੀ ਕਿਹੜੀ?
ਉਹ ਸੁਣਾ ਦੇ, ਤੇਰੇ ਬੱਸ ਅੱਡੇ 'ਚ ਕੁੱਟ ਪੈਣ ਡਈ ਸੀ।
ਕੱਲ੍ਹ ਤਾਂ ਮੈਨੂੰ ਬੜਾ ਹੀ ਕੁੱਟਿਆ।
ਉਹ ਕਿਹੜੀ ਗੱਲੋਂ?
ਭੰਡਾ, ਮੈਂ ਲਾਈ ਸਕੀਮ।
ਉਹ ਲਾਈ ਕਿਹੜੀ?
ਮੈਂ ਤੇਰੀ ਭਰਜਾਈ ਦਾ ਚੱਕਿਆ ਆਧਾਰ ਕਾਰਡ ਤੇ ਪਾ ਕੇ ਸਲਵਾਰ ਸੂਟ ਮੈਂ ਗਿਆ PRTC।
ਹਲਾ PRTC ਚ?
ਹਾਂ ਭੰਡਾ, PRTC।
ਜੇ ਫੜਿਆ ਜਾਂਦਾ?
ਫੜੇ ਜਾਣ ਦੀ।
ਸੁਣਾ ਦੇ ਓਏ।
ਉਹ ਡਰਾਈਵਰ ਨੇ ਮਾਰੀ ਬ੍ਰੇਕ।
ਉਹ ਬ੍ਰੇਕ।
ਮੇਰਾ ਘੁੰਡ ਜਿਹਾ ਖਿਸਕ ਗਿਆ।
ਇਹਦਾ ਘੁੰਡ ਜਿਹਾ ਖਿਸਕ ਗਿਆ।
ਮੇਰਾ ਪੱਲੂ ਜਿਹਾ ਖਿਸਕ ਗਿਆ।
ਉਹ ਤੈਨੂੰ ਕੁੱਟਿਆ ਹੀ ਬੜਾ ਹੋਣਾ।
ਭੰਡਾ, ਸੋਚਾਂ 'ਚ ਪੈ ਗਏ।
ਕਿਹੜੀ ਗੱਲੋਂ?
ਸੋਚੀ ਜਾਣ।
ਉਹ ਕੀ ਗੱਲ ਐ?
ਮੇਰੇ ਸਾਲੇ ਦੀ ਗੁੱਤ ਪੱਟੀ ਇੱਕ ਮੁੱਛ। ਮੈਨੂੰ ਕਹਿੰਦਾ, ਵੀਰ ਜੀ, ਪੈਂਟ ਦੇ ਥੱਲੇ ਆ ਜਾਓ। ਕਹਿੰਦੇ, ਤੁਸੀਂ ਫੜੇ ਗਏ। ਮੈਂ ਕਿਹਾ, ਕੋਈ ਮੁੰਡਿਆਂ ਦਾ ਵੀ ਆਧਾਰ ਕਾਰਡ ਚਲਾਓ।
ਆਪਣਾ ਨਹੀਂ ਚੱਲਦਾ।
ਕਿਆ ਚੋਲਾ ਉੱਥੇ ਵੱਜਦੀ ਆ।
ਐਵੇਂ ਕਰਦੀਆਂ ਨੇ।
ਇੱਥੇ ਨਾ ਮਾਰ।
ਓਏ, ਇੱਥੇ ਕੀ ਐ?
ਇੱਥੇ ਦਿਲ ਐ।
ਉਹ ਦਿਲ 'ਚ ਕੀ ਐ?
ਉਹ ਦਿਲ 'ਚ ਵਾਲਪੇਪਰ ਲੱਗਿਆ ਈ।
ਉਹ ਬੱਸ ਕਰਿਆ ਕਰ।
ਹਾਂ ਭੰਡਾ।
ਭੰਡਾ, ਚੱਲ ਤੈਨੂੰ ਕੋਈ ਸ਼ਾਇਰੀ ਸ਼ੂਰੀ, ਕੋਈ ਗਜ਼ਲ, ਕੋਈ ਨਜ਼ਮੀ ਸੁਣਾ ਦੇ।
ਸੁਣਾ ਦਿੰਦੇ ਆ।
ਉਹ ਸੁਣਾ ਦੇ।
ओ प्यासा कौआ बोला, घूंट पानी की पिला दे।
प्यासा कौआ बोला, घूंट पानी की पिला दे।
ओ प्यासा कौआ बोला, घूंट पानी की पिला दे।
प्यासा कौआ बोला, घूंट पानी की पिला दे।
ਕੰਜਰ ਦੇ ਨੇ ਚੱਕਿਆ ਬੋਰੇ, ਕਹਿੰਦਾ ਕੁਲਫੀ ਲਵਾ ਦੇ। ਸਾਰਾ ਯੂਥ ਨਸ਼ੇ ਨੂੰ ਲੱਗਦਾ ਜਾਂਦਾ।
ਕਰਿਆ ਕਰ।
ਕੋਈ ਬਾਹਰ ਨੂੰ ਜਾਈ ਜਾਂਦਾ।
ਉਹ ਰਹਿਣ ਦਿਆ ਕਰ।
ਭੰਡਾ, ਚਵਲਾ ਚੁਵਲਾ ਬਹੁਤ ਹੋ ਗਿਆ ਵਿੱਚ ਜ਼ਮਾਨਾ ਨੂੰ ਜਾਂਦੀ ਵਾਰੀ ਸਿੱਖਿਆ ਦੀ ਗੱਲ ਸੁਣਾ ਦਈਏ।
ਓਏ, ਇਹਨਾਂ ਨੇ ਤਾਂ ਆਪਣੇ ਪੀਰਾਂ ਫਕੀਰਾਂ ਦੀ ਸਿੱਖਿਆ ਨਹੀਂ ਮੰਨੀ, ਆਪਣੀ ਕਿੱਥੋਂ ਮੰਨਣਗੇ?
ਨਹੀਂ ਮਰਾਸੀ, ਆਪਣਾ ਫਰਜ਼ ਬਣਦਾ ਲੈ ਸ਼ਾਇਰੀ ਅੱਜ ਕਰ ਦਈਏ।
ਉਹ ਕਰ ਦਿੰਦੇ ਆ।
ਸ਼ੀਸ਼ੇ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਆ।
ਜਿਲਦਾਂ ਸਾਂਭ ਰਹੇ ਨੇ ਝੱਲੇ, ਵਰਕੇ ਪਾੜੀ ਜਾਂਦੇ ਆ।
ਓਏ, ਉਹਨਾਂ ਦਾ ਵੀ ਤੂੰ ਹੀ ਓ ਰੱਬ ਐ।
ਈਦਾਂ ਵਾਲੇ ਦਿਨ ਵੀ ਜਿਹੜੇ ਕਰਨ ਦਿਹਾੜੀ ਜਾਂਦੇ ਆ।
ਈਦਾਂ
ਵਾਲੇ ਦਿਨ ਵੀ ਜਿਹੜੇ ਕਰਨ ਦਿਹਾੜੀ ਜਾਂਦੇ ਆ।